ਮੇਰਾ ਨਾਮ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, Punjab roadways Punbus PRTC contract worker union Punjab.
ਅੱਜ ਜਿਹੜਾ ਗੇਟ ਰੈਲੀ ਕੀਤੀ ਜਾ ਰਹੀ, ਕਾਹਦੇ ਲਈ?
ਅੱਜ ਅਸੀਂ ਜਥੇਬੰਦੀ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਡਿਪੂਆਂ 'ਚ ਗੇਟ ਰੈਲੀਆਂ ਕਰਕੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਔਰ ਕੱਲ ਦੁਪਹਿਰ ਤੋਂ ਬਾਅਦ ਬੱਸਾਂ ਦਾ ਚੱਕਾ ਜਾਮ ਕਰਕੇ, ਮੁਕੰਮਲ ਹੜਤਾਲ ਕਰਕੇ 13 ਤਰੀਕ ਨੂੰ ਮੁੱਖ ਮੰਤਰੀ ਸੀਐਮ ਹਾਊਸ ਤੇ ਵਿਧਾਨ ਸਭਾ ਨੂੰ ਕੂਚ ਕਰਾਂਗੇ, ਮੋਹਾਲੀ ਦੇ ਵਿੱਚ ਵੱਡਾ ਜਿਹੜਾ ਇਕੱਠ ਕਰਕੇ।
ਇਹ ਕਿਉਂ ਕੀਤੀ ਜਾ ਰਹੀ ਗੇਟ ਰੈਲੀ, ਕੀ ਕਾਰਨ?
ਬਿਲਕੁਲ, ਅਸੀਂ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਕਿ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨੀਆਂ ਜਾਣ, ਲਾਗੂ ਕੀਤੀਆਂ ਜਾਣ, ਪਰ ਪਿਛਲੇ ਦਿਨੀ ਸਾਡੇ ਜਿਹੜੇ ਐਕਸ਼ਨਾਂ ਦੀ ਬਦੌਲਤ 26 ਜਨਵਰੀ ਦਾ ਅਸੀਂ ਪ੍ਰੋਗਰਾਮ ਰੱਖਿਆ ਸੀਗਾ, ਜਿੱਥੇ ਸੀਐਮ ਸਾਹਿਬ ਮੀਟਿੰਗ ਨਹੀਂ ਕਰ ਸਕੇ, ਪਰ ਉਹਨਾਂ ਨੇ ਮੀਟਿੰਗ ਦਾ ਸਮਾਂ ਦਿੱਤਾ ਸੀਗਾ। ਉਸ ਤੋਂ ਪਹਿਲਾਂ ਸਾਡੇ ਅਧਿਕਾਰੀਆਂ ਨੇ ਮੀਟਿੰਗ ਕੀਤੀ, ਜਿਹਦੇ 'ਚ ਟਰਾਂਸਪੋਰਟ ਮੰਤਰੀ, ਸੈਕਟਰੀ ਤੇ ਹੈੱਡ ਆਫਿਸ ਦੋਨਾਂ ਦੇ ਅਧਿਕਾਰੀ, ਜਿਹੜੀ 9 ਫਰਵਰੀ ਨੂੰ ਮੀਟਿੰਗ ਹੋਈ, ਜਿਹਦੇ ਕਿ ਸਾਡੀਆਂ ਸਾਰੀਆਂ ਮੰਗਾਂ ਤੇ ਬੜੀ ਵਧੀਆ ਤਰੀਕੇ ਨਾਲ ਸਹਿਮਤੀ ਬਣੀ। ਪਰ ਸਾਨੂੰ ਸ਼ੰਕਾ ਸੀ ਵੀ ਕਿਤੇ ਨਾ ਕਿਤੇ ਸਾਡੇ ਅਧਿਕਾਰੀ ਜਿਹੜੀਆਂ ਉਹ ਮੰਗਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨਗੇ। ਅਸੀਂ ਉਸ ਸਮੇਂ ਵੀ ਆਪਣੇ ਟਰਾਂਸਪੋਰਟ ਮੰਤਰੀ, ਸੈਕਟਰੀ ਨੂੰ ਸਿੱਧ ਕਰ ਚੁੱਕੇ ਸੀ, ਪਰ ਹੋਇਆ ਉਹੀ ਕਿ ਜਿਹੜੀਆਂ ਮੰਗਾਂ ਤੁਰੰਤ ਲਾਗੂ ਹੋਣੀਆਂ ਸੀਗੀਆਂ, ਜਿਨ੍ਹਾਂ ਨੂੰ 1 ਮਹੀਨੇ ਬਾਅਦ ਲਾਗੂ ਕਰਨ ਦੀ ਬਜਾਏ ਉਹਨਾਂ ਨੂੰ ਤੋੜ ਮਰੋੜ ਕੇ ਲਾਗੂ ਕੀਤਾ ਗਿਆ, ਜਿੱਥੇ ਆਊਟਸੋਰਸ ਵਾਲੇ ਮੁਲਾਜ਼ਮ, ਜਿਵੇਂ ਕੰਟਰੈਕਟ ਵਾਲੇ ਮੁਲਾਜ਼ਮ, ਰਿਪੋਰਟਾਂ ਹੋ ਜਾਂਦੀਆਂ ਨਿੱਕੀਆਂ ਮੋਟੀਆਂ ਰੂਟੀਨ ਦੇ ਵਿੱਚ, ਜਿਵੇਂ ਸਵਾਰੀ ਵੱਧ ਹੋ ਜਾਂਦੀ ਹੈ, ਕਿਤੇ ਸਵਾਰੀ ਟਿਕਟ ਨਹੀਂ ਲੈਂਦੀ, ਤੇ ਉਹਨਾਂ ਨੂੰ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਪਹਿਲਾਂ ਤੇ ਆਊਟਸੋਰਸ ਤੇ ਜੁਆਇਨ ਕਰਾਉਣ ਦਾ ਪੱਤਰ ਜਾਰੀ ਕੀਤਾ। ਦੂਸਰੇ ਪਾਸੇ ਜਿਹੜੀਆਂ ਸਾਡੀ ਤਨਖਾਹ ਵਾਧੇ ਦੀਆਂ ਮੰਗਾਂ ਸੀਗੀਆਂ, ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨ ਦੀਆਂ ਮੰਗਾਂ ਸੀਗੀਆਂ, ਉਹ ਸਾਨੂੰ ਐਵੇਂ ਲੱਗਦਾ ਵੀ ਉਹਦੇ ਨਾਲ ਨਾਲ ਉਹ ਵੀ ਮੰਗਾਂ ਕਿਤੇ ਨਾ ਕਿਤੇ ਖਤਮ ਹੋ ਗਈਆਂ, ਕਿਉਂਕਿ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਕਿੱਥੇ ਆਊਟਸੋਰਸ ਤੇ ਜੁਆਇਨ ਕਰਾਉਣ ਦੀ ਗੱਲ ਆ ਰਹੀ ਆ ਤੇ ਉੱਥੇ ਸਾਡੀ ਮੰਗ ਜਿਹੜੀ ਕੰਟਰੈਕਟ ਤੇ ਕਰਨ ਦੀ ਉਹ ਖਤਮ ਹੁੰਦੀ ਜਾਪਦੀ ਆ। ਤੇ ਨਾਲ ਹੀ ਜਿਹੜੇ ਤਨਖਾਹ ਵਾਧਾ ਦੇਣਾ ਮੁਲਾਜ਼ਮਾਂ ਨੂੰ, ਉਹ ਵੀ ਇਹ ਚਿੱਠੀ ਦੇ ਵਿੱਚ ਸਿੱਧ ਕਰਤਾ ਵੀ ਜਿਹੜੇ ਬਹਾਲ ਕਰਨੇ ਉਹਨਾਂ ਨੂੰ ਤਨਖਾਹ ਘੱਟ ਦੇਣੀ ਆ। ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਮਾਰੂ ਲੈ ਕੇ ਆਏ ਆ, ਜਿਹਦੇ ਨਾਲ ਪੂਰੇ ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਦੇ ਵਿੱਚ ਰੋਸ ਪਾਇਆ ਗਿਆ, ਜਿਸ ਸੰਬੰਧੀ ਅਸੀਂ ਪ੍ਰੋਗਰਾਮਾਂ ਨੂੰ ਸਟੈਂਡ ਕੀਤਾ ਤੇ ਮੈਨੇਜਮੈਂਟ ਦੇ ਵਿਰੁੱਧ ਰੋਸ ਜ਼ਾਹਰ ਕੀਤਾ, ਕਿਉਂਕਿ ਸਾਡੇ ਦਫ਼ਤਰਾਂ ਦੇ ਕੁਝ ਅਧਿਕਾਰੀ ਜਿਹੜੇ ਆਪ ਮਤਲਬ ਤੋੜ ਮਰੋੜ ਕੇ ਲਾਗੂ ਕਰਦੇ ਆ, ਜਿਹੜੇ ਸਰਕਾਰ ਦੇ ਵਿਰੁੱਧ ਸਾਨੂੰ ਰੋਸ ਪ੍ਰਦਰਸ਼ਨ ਕਰਨ ਲਈ ਮਜਬੂਰ ਕਰਦੇ ਆ। ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਕੀ ਹੁੰਦਾ ਸੀਗਾ ਕਿ ਸਰਕਾਰ ਮਾੜਾ ਜਿਹਾ ਸੰਕੇਤ ਦਿੰਦੀ ਸੀ ਤੇ ਅਧਿਕਾਰੀ ਲਾਗੂ ਕਰ ਦਿੰਦੇ ਸੀ। ਸਰਕਾਰ ਦਾ ਔਰ ਮੈਨੇਜਮੈਂਟ ਦੇ ਅਧਿਕਾਰੀਆਂ ਦਾ ਆਪਸੀ ਤਾਲਮੇਲ ਸਹੀ ਨਾ ਹੋਣ ਕਰਕੇ ਕਿਤੇ ਨਾ ਕਿਤੇ ਉਹਦੇ ਵਿੱਚ ਸਾਨੂੰ ਮਤਲਬ ਪੀਸਿਆ ਜਾ ਰਿਹਾ ਵੀ ਸਾਡੀਆਂ ਮੰਗਾਂ ਨੂੰ ਤੋੜ ਮਰੋੜ ਕੇ ਸਾਡੇ ਤੇ ਜਿਹੜੇ ਫੈਸਲੇ ਥੋਪੇ ਜਾ ਰਹੇ ਆ, ਜਿਹਦੇ ਕਰਕੇ ਸਾਨੂੰ ਰੋਸ ਪ੍ਰਦਰਸ਼ਨ ਤੇ ਜਾਣਾ ਪਿਆ।
ਸਰ, ਜੇ ਤੁਸੀਂ ਹੜਤਾਲ ਕਰੋਗੇ, ਲੇਕਿਨ ਆਮ ਪਬਲਿਕ ਤਾਂ ਪਰੇਸ਼ਾਨ ਹੋਏਗੀ ਸਰ।
ਬਿਲਕੁਲ, ਅਸੀਂ ਆਮ ਪਬਲਿਕ ਤੋਂ ਮਾਫੀ ਚਾਹੁੰਦੇ ਹਾਂ, ਕਿਉਂਕਿ ਸਾਡੇ ਪਰਿਵਾਰ ਨੇ, ਸਾਡੇ ਪਰਿਵਾਰ ਹੀ ਬੱਸਾਂ 'ਚ ਸਫ਼ਰ ਕਰਦੇ ਆ, ਸਾਰੇ ਅਸੀਂ ਪੰਜਾਬ ਦੇ ਵਾਸੀ ਹਾਂ ਤੇ ਅਸੀਂ ਉਹਨਾਂ ਤੋਂ ਮਾਫੀ ਵੀ ਚਾਹੁੰਦੇ ਹਾਂ ਤੇ ਉਹਨਾਂ ਤੋਂ ਆਸ ਵੀ ਕਰਦੇ, ਮੰਗ ਵੀ ਕਰਦੇ ਹਾਂ ਕਿ ਇਹ ਮੰਗਾਂ ਇਕੱਲੀਆਂ ਸਾਡੀਆਂ ਨਹੀਂ, ਇਹ ਮੰਗਾਂ ਆਮ ਲੋਕਾਂ ਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਆਬਾਦੀ ਦੇ ਹਿਸਾਬ ਨਾਲ ਬੱਸਾਂ ਦੀ ਵੱਡੀ ਘਾਟ ਆ। ਸਾਡੇ ਨਾਲ ਦੀ ਸਟੇਟ ਹਰਿਆਣਾ, ਜਿੱਥੇ ਕਿ ਸਾਡੇ ਨਾਲੋਂ ਆਬਾਦੀ ਬਹੁਤ ਘੱਟ ਆ, ਜਿੱਥੇ ਕਿ ਅੱਜ 5 ਤੋਂ 5,500 ਸਰਕਾਰੀ ਬੱਸਾਂ ਨੇ ਤੇ ਸਾਡੇ ਵਿੱਚ ਪੰਜਾਬ ਦੇ ਵਿੱਚ ਆਬਾਦੀ ਉਹਨਾਂ ਨਾਲੋਂ ਡੇਢ ਗੁਣਾ ਵੱਧ ਆ, ਪਰ ਜਿਹੜੀਆਂ ਬੱਸਾਂ ਦੀ ਗਿਣਤੀ ਉਹ 3000 ਦੇ ਕਰੀਬ ਆ। ਦੂਜੇ ਪਾਸੇ ਜਿਹੜੇ ਮੁਲਾਜ਼ਮ ਆ, ਇੱਧਰ ਆਊਟਸੋਰਸ ਕੰਟਰੈਕਟ ਤੇ ਰੱਖੇ ਗਏ, ਕੱਚੇ ਮੁਲਾਜ਼ਮ ਰੱਖੇ ਗਏ, ਤਨਖਾਹਾਂ ਬਹੁਤ ਘੱਟ ਦਿੱਤੀਆਂ ਹੋਈਆਂ। ਨਾਲ ਦੀ ਸਟੇਟ 'ਚ ਰੈਗੂਲਰ ਮੁਲਾਜ਼ਮ ਰੱਖੇ ਜਾਂਦੇ ਆ। ਸੋ ਅਸੀਂ ਮੰਗ ਕਰਦੇ ਆ ਵੀ ਸਰਕਾਰ ਬੱਸਾਂ ਪਾਵੇ। ਲੋਕਾਂ ਦੀ ਮੰਗ ਆ ਕਿ ਬੱਸਾਂ ਪੈਣਗੀਆਂ, ਲੋਕਾਂ ਨੂੰ ਸਫ਼ਰ ਸਹੂਲਤ ਮਿਲੂਗੀ। ਸਾਡੇ ਜਿਹੜੇ ਬੱਚੇ ਪਿੰਡਾਂ 'ਚੋਂ ਪੜ੍ਹਨ ਲਿਖਣ ਵਾਸਤੇ ਕਾਲਜਾਂ 'ਚ ਆਉਂਦੇ ਆ, ਉਹਨਾਂ ਨੂੰ ਜਿਹੜੀ ਸਹੂਲਤ ਹੈ ਉਹ ਨਿਰਵਿਘਨ ਮਿਲੂਗੀ। ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦਿੱਤਾ, ਉਹਨਾਂ ਨੂੰ ਸਹੂਲਤ ਮਿਲੂਗੀ। ਨਾਲ ਹੀ ਜੇਕਰ ਨੌਕਰੀਆਂ ਰੈਗੂਲਰ ਹੋਣਗੀਆਂ ਤੇ ਜਿਹੜੇ ਸਾਡੇ ਪੰਜਾਬ ਦੇ ਬੱਚੇ ਨੇ ਉਹ ਬਾਹਰਲੇ ਕੰਟਰੀਆਂ ਵੱਲ ਨੂੰ ਨਾ ਜਾਣਗੇ, ਪੰਜਾਬ ਦੇ ਵਿੱਚ ਉਹਨਾਂ ਨੂੰ ਰੁਜ਼ਗਾਰ ਮਿਲੂਗਾ।
ਕਿੰਨੀ ਦੇਰ ਤੱਕ ਧਰਨਾ ਰਹੂਗਾ ਇਹ?
ਬਿਲਕੁਲ, ਅੱਜ ਸਾਡੀ ਗੇਟ ਰੈਲੀ ਹੈ ਜਿਹੜੀ ਲਗਭਗ 11 11:30 ਵਜੇ ਤੱਕ, 2 ਘੰਟੇ ਦਾ ਸਮਾਂ ਹੁੰਦਾ, ਉਹਦੇ ਚੱਲੂਗੀ ਤੇ ਕੱਲ ਦੁਪਹਿਰ ਤੋਂ ਬਾਅਦ ਅਸੀਂ ਮੁਕੰਮਲ ਬੱਸਾਂ ਜਿਹੜੀਆਂ ਸਾਡੀਆਂ ਰੂਟ ਤੇ ਗਈਆਂ ਉਹਨਾਂ ਨੂੰ ਵਾਪਸ ਬੁਲਾ ਕੇ ਤੇ ਪਰਸੋਂ ਦੀ ਮੁਕੰਮਲ ਹੜਤਾਲ ਕਰਕੇ ਤੇ ਸਮੁੱਚੇ ਜਿਹੜੇ ਮੁਲਾਜ਼ਮ ਆ ਪਨਬਸ ਪੀਆਰਟੀਸੀ ਦੇ, ਉਹਨਾਂ ਨਾਲ ਲੈ ਕੇ ਅਸੀਂ ਮਤਲਬ ਚੰਡੀਗੜ੍ਹ ਨੂੰ ਕੂਚ ਕਰਾਂਗੇ। ਮੋਹਾਲੀ ਦੇ ਵਿੱਚ ਵੱਡਾ ਇਕੱਠ ਕਰਕੇ ਵਿਧਾਨ ਸਭਾ ਵੱਲ ਨੂੰ ਕੂਚ ਕਰਾਂਗੇ।
ਠੀਕ, ਧੰਨਵਾਦ।
ਸਰ, ਕੀ ਨਾਮ ਆ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਵੜੈਚ ਆ। ਮੈਂ ਪਨਬਸ PRTC Contract Worker Union Ludhiana depot ਦਾ ਜਨਰਲ ਸੈਕਟਰੀ ਆ।
ਹਾਂਜੀ, ਅੱਜ ਗੇਟ ਰੈਲੀ ਕੀਤੀ?
ਅੱਜ ਦੀਆਂ ਜਿਹੜੀਆਂ ਗੇਟ ਰੈਲੀਆਂ ਨੇ, ਕਿਉਂਕਿ ਪਿਛਲੀਆਂ ਜਿਹੜੀਆਂ ਸਾਡੀਆਂ ਮੀਟਿੰਗਾਂ ਟਰਾਂਸਪੋਰਟ ਮੰਤਰੀ, transport secretary, director state transport ਨਾਲ ਹੋਈਆਂ ਨੇ, ਉਹਨਾਂ 'ਚ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਨੇ, ਉਹਨਾਂ ਨੂੰ ਮੈਨੇਜਮੈਂਟ ਤੋੜ ਮਰੋੜ ਕੇ ਪੇਸ਼ ਕਰ ਰਹੀ ਆ, ਜਿਸ ਕਰਕੇ ਮਜਬੂਰਨ ਜਿਹੜਾ ਹੈਗਾ ਸਾਨੂੰ ਸੰਘਰਸ਼ ਦੇ ਰਾਹ ਤੇ ਦੁਬਾਰਾ ਤੁਰਨਾ ਪੈ ਰਿਹਾ ਹੈ।
ਕੀ ਅਗਲਾ ਐਕਸ਼ਨ ਕੀ ਲਿਖਿਆ ਗਿਆ ਜੀ?
ਅਸੀਂ ਅੱਜ ਗੇਟ ਰੈਲੀਆਂ ਕਰਕੇ ਸਰਕਾਰ ਨੂੰ ਤੇ ਆਮ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਕੱਲ ਦੁਪਹਿਰ 12 ਵਜੇ ਤੋਂ ਬਾਅਦ ਅਸੀਂ ਬੱਸ ਸਰਵਿਸ ਨੂੰ ਮੁਕੰਮਲ ਤੌਰ ਤੇ ਬੰਦ ਕਰਕੇ 13 ਤਰੀਕ ਨੂੰ ਚੰਡੀਗੜ੍ਹ ਵਿਧਾਨ ਸਭਾ ਦੇ ਵਿੱਚ ਜਿੱਥੇ ਬਜਟ ਦਾ ਇਜਲਾਸ ਚੱਲ ਰਿਹਾ ਹੈਗਾ, ਉੱਥੇ ਵਿਧਾਨ ਸਭਾ ਦਾ ਘਿਰਾਓ ਕੀਤਾ ਜਾਵੇਗਾ। ਜਿਹੜੀਆਂ ਤਕਰੀਬਨ 3000 ਦੇ ਕਰੀਬ ਜਿਹੜੀਆਂ ਬੱਸਾਂ ਨੇਗੀਆਂ, ਉਹ ਬੰਦ ਕਰਕੇ 5 ਤੋਂ 6000 ਜਿਹੜਾ ਕੱਚਾ ਕੰਮ ਆ, ਉਹਨਾਂ ਨੂੰ ਨਾਲ ਲੈ ਕੇ ਵਿਧਾਨ ਸਭਾ ਦਾ ਘਿਰਾਓ ਕਰਕੇ ਆਪਦਾ ਜਿਹੜਾ ਰੋਸ ਆ ਉਹ ਜ਼ਾਹਰ ਕਰਾਂਗੇ।
ਸਰ, ਕਿਤੇ ਨਾ ਕਿਤੇ ਲੋਕਾਂ ਨੂੰ ਵੱਡੀ ਦਿੱਕਤ ਹੋਊਗੀ, ਲੋਕਾਂ ਨੂੰ ਵੱਡੀ ਪਰੇਸ਼ਾਨੀ ਹੋਊਗੀ।
ਦੇਖੋ, ਅਸੀਂ ਪਿਛਲੇ ਤਕਰੀਬਨ 12-13 ਸਾਲਾਂ ਤੋਂ ਬਤੌਰ ਕੱਚੇ ਇਹਨਾਂ ਅਦਾਰਿਆਂ 'ਚ ਕੰਮ ਕਰ ਰਹੇ ਹਾਂ। ਸਾਡੇ ਨਾਲ ਦੇ ਕਈ ਸਾਥੀ ਜਿਹੜੇ ਨੇ, ਉਹ ਕੱਚੇ ਹੀ ਆਪਣੀਆਂ ਜਾਨਾਂ ਗਵਾ ਕੇ ਚਲੇ ਗਏ, ਉਹ ਕੱਚੇ ਹੀ ਰਿਟਾਇਰ ਹੋ ਗਏ ਨੇ। ਸੋ ਅਸੀਂ ਕਿਤੇ ਨਾ ਕਿਤੇ ਮਜਬੂਰ ਆ, ਕਿਉਂਕਿ ਸਰਕਾਰ ਜਿਹੜੀ ਹੈਗੀ ਉਹ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਕਰ ਰਹੀ, ਜਿਸ ਕਰਕੇ ਆਮ ਲੋਕਾਂ ਨੂੰ ਅਪੀਲ ਆ ਕਿ ਇਸ ਸਾਡੇ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿੱਤਾ ਜਾਵੇ।
ਕੱਲ੍ਹ ਦੁਪਹਿਰ 12 ਵਜੇ ਤੋਂ ਬਾਅਦ ਕਿੰਨੇ ਦਿਨਾਂ ਲਈ ਜਿਹੜਾ ਇਹ ਹੜਤਾਲ ਜਾਰੀ ਰਹੂਗੀ?
ਦੇਖੋ, ਕੱਲ ਦੁਪਹਿਰ 12 ਵਜੇ ਤੋਂ ਬਾਅਦ ਅਸੀਂ ਬੱਸਾਂ ਬੰਦ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ ਤੇ 13 ਤਰੀਕ ਨੂੰ ਮੁਕੰਮਲ ਤੌਰ ਤੇ 100% ਬੱਸ ਸਰਵਿਸ ਬੰਦ ਕਰਕੇ ਤਕਰੀਬਨ 5 ਤੋਂ 6000 ਸਾਥੀ ਨਾਲ ਲੈ ਕੇ ਚੰਡੀਗੜ੍ਹ ਵਿਧਾਨ ਸਭਾ ਦਾ ਘਿਰਾਓ ਕਰਾਂਗੇ।